ਪਰ ਯਾਰ 2000 ਰੁਪਏ ਤੋਂ ਸਟਾਰਟ ਹੁੰਦਾ, ਉਹ ਵੀ ਇੱਕ ਸਾਲ ਦਾ। ਵੈਬਸਾਈਟ ਬਣਾਉਣੀ ਹੈ, ਪਰ ਯਾਰ ਪੈਸੇ ਹੀ ਬਹੁਤ ਲੱਗਦੇ ਪਏ ਆ ਯਾਰ। ਮੈਨੂੰ ਕੁਝ ਬੇਸਿਕ ਚਾਹੀਦਾ ਬਸ।
ਜੇਕਰ ਤੁਸੀਂ ਵੀ ਕੋਈ ਨਾ ਕੋਈ ਪ੍ਰੋਜੈਕਟ ਬਿਜ਼ਨਸ ਵਾਸਤੇ ਵੈਬਸਾਈਟ ਬਣਾਉਣਾ ਚਾਹੁੰਦੇ ਆ, ਬਟ ਹੋਸਟ, ਡੋਮੇਨ ਜਾਂ ਡਿਜ਼ਾਈਨ ਦੇ ਉੱਤੇ ਪੈਸੇ ਬਹੁਤ ਜ਼ਿਆਦਾ ਲੱਗਦੇ ਪਏ ਆ, don't worry, ਤੁਹਾਡੇ ਵਾਸਤੇ ਇਹੋ ਜਿਹੇ ਰਿਲਾਇਬਲ ਟੂਲਸ ਵਗੈਰਾ ਲੈ ਕੇ ਆਇਆ ਜਿਹੜੇ ਫ੍ਰੀ ਵੀ ਹੈਗੇ ਆ ਤੇ ਫਿਰ ਮੈਂ ਕਹਿੰਦਾ ਹੈਗੇ ਵੀ ਬਹੁਤ ਸੌਖੇ ਆ ਤੇ ਕਸਟਮਾਈਜ਼ ਵਗੈਰਾ ਆਪਸ਼ਨਸ ਬਹੁਤ ਜ਼ਿਆਦਾ ਮਿਲ ਜਾਣਗੇ।
ਇਸ ਵੀਡੀਓ ਦੇ ਵਿੱਚ ਇੱਕ ਪੂਰਾ ਫੁੱਲ ਸਟੈਪ ਬਾਈ ਸਟੈਪ ਮੈਥਡ ਦੱਸਦਾ, ਜਿਹਦੇ ਨਾਲ ਤੁਸੀਂ ਪੂਰੀ ਫੁੱਲ ਵੈਬਸਾਈਟ ਕ੍ਰੀਏਟ ਕਰ ਸਕਦੇ ਆ, ਉਹ ਵੀ ਬਿਨਾਂ ਕਿਸੇ ਪੈਸਿਆਂ ਤੋਂ ਤੇ ਬਿਨਾਂ coding ਤੋਂ। ਪਲੱਸ 3-4 ਹੋਰ ਫ੍ਰੀ ਪਾਵਰਫੁਲ ਟੂਲਸ ਵੀ ਦੱਸਦਾ, ਜਿਹਦੇ ਨਾਲ ਤੁਸੀਂ ਹੋਰ ਵੀ ਜ਼ਿਆਦਾ ਪ੍ਰੋਫੈਸ਼ਨਲ ਤੁਸੀਂ ਆਪਦੀ ਵੈਬਸਾਈਟ ਵਗੈਰਾ ਕ੍ਰੀਏਟ ਕਰ ਸਕਦੇ ਆ, ਉਹ ਵੀ ਬਿਨਾਂ ਪੈਸੇ ਤੋਂ। ਸਭ ਤੋਂ ਪਹਿਲਾ ਮੈਥਡ ਬਿਗਿਨਰ ਫ੍ਰੈਂਡਲੀ ਤੇ 100% ਫ੍ਰੀ, Google Sites। ਇੱਥੇ ਆਪਾਂ ਜਾਵਾਂਗੇ sites.google.com। ਇੱਥੇ ਤੁਹਾਨੂੰ ਆਪਦੀ ਈਮੇਲ ਵਗੈਰਾ ਭਰਨੀ ਪਊਗੀ। ਇੱਥੇ ਬਸ ਤੁਹਾਨੂੰ ਆਪਦਾ Google account ਚਾਹੀਦਾ, ਬਾਕੀ ਹੋਰ ਕੁਝ ਨਹੀਂ। ਸਿਰਫ ਉਹਦੇ ਨਾਲ ਤੁਸੀਂ ਸਾਈਨ ਇਨ ਕਰ ਲੈਣਾ। ਨਵਾਂ ਅਕਾਊਂਟ ਬਣਾਉਣਾ ਤੁਸੀਂ ਨਵਾਂ ਬਣਾ ਲਓ। ਮੇਰੀ ਰੈਕਮੈਂਡੇਸ਼ਨ ਇਹੀ ਹੈ, ਨਵਾਂ ਅਕਾਊਂਟ ਬਣਾ ਲਿਓ, ਮੈਨੇਜ ਕਰਨਾ ਵਗੈਰਾ ਸੌਖਾ ਹੋ ਜਾਂਦਾ। ਹੁਣ ਸਾਈਨ ਇਨ ਕਰਨ ਤੋਂ ਬਾਅਦ ਆਪਣੇ ਕੋਲੇ ਇੱਥੇ ਆਪਸ਼ਨ ਆ ਜਾਂਦੇ ਬਲੈਂਕ ਸਾਈਟ ਜਾਂ ਫਿਰ ਟੈਂਪਲੇਟਸ ਵਗੈਰਾ ਦਾ। ਜੇਕਰ ਤੁਹਾਡੇ ਕੋਲੇ ਬਿਲਕੁਲ ਵੀ ਐਕਸਪੀਰੀਅੰਸ ਹੈ ਨਹੀਂਗਾ ਵੈਬਸਾਈਟਸ ਦਾ, ਫਿਰ ਮੈਂ ਕਹੂੰਗਾ ਕਿ ਇੱਕ ਵਾਰੀ ਤੁਸੀਂ ਟੈਂਪਲੇਟ ਯੂਜ਼ ਕਰਕੇ ਸਟਾਰਟ ਕਰੋ। ਉਸ ਤੋਂ ਬਾਅਦ ਜਦੋਂ ਤੁਹਾਡੇ ਕੋਲੇ ਐਕਸਪੀਰੀਅੰਸ ਹੋ ਗਿਆ ਤੇ ਫਿਰ ਤੁਹਾਡੇ ਕੋਲੇ ਆਈਡੀਆ ਹੈਗਾ ਕਿ ਤੁਸੀਂ ਕਿੱਦਾਂ ਦੀ ਵੈਬਸਾਈਟ ਬਣਾਉਣਾ ਚਾਹੁੰਦੇ ਆ, ਫਿਰ ਤੁਸੀਂ ਬਲੈਂਕ ਤੋਂ ਸਟਾਰਟ ਕਰ ਸਕਦੇ ਆ, ਬਾਕੀ ਮਰਜ਼ੀ ਤੁਹਾਡੀ ਹੈ। ਇੱਥੇ ਟੈਂਪਲੇਟ ਗੈਲਰੀ ਤੇ ਕਲਿੱਕ ਕਰੋਗੇ ਤੇ ਉਸ ਤੋਂ ਬਾਅਦ ਇੱਥੇ ਤੁਹਾਡੇ ਕੋਲੇ ਕਾਫੀ ਜ਼ਿਆਦਾ ਆਪਸ਼ਨਸ ਆ ਜਾਂਦੇ ਆ। ਆਪਾਂ ਇਹ ਵਾਲੀ ਚੂਜ਼ ਕਰ ਲੈਂਦੇ ਆ ਐਜ਼ ਅ ਸਮਾਲ ਬਿਜ਼ਨਸ। ਹੁਣ ਇੱਥੇ ਇਹ ਵਾਲੀ ਵੈਬਸਾਈਟ ਆ ਗਈ ਹੈ। ਇਹਦੇ ਵਿੱਚ ਆਪਾਂ ਕਾਫੀ ਜ਼ਿਆਦਾ ਚੀਜ਼ਾਂ ਜੇ ਐਡਿਟ ਵਗੈਰਾ ਕਰਨੀਆਂ, ਉਹ ਸਾਰੀਆਂ ਚੀਜ਼ਾਂ ਆ ਜਾਂਦੀਆਂ। ਹੁਣ ਇੱਥੇ ਤੁਸੀਂ ਡਾਇਰੈਕਟਲੀ ਆਪਦਾ ਟੈਕਸਟ ਵਗੈਰਾ ਅਪਡੇਟ ਕਰ ਸਕਦੇ ਆ। ਇੱਕ ਵਾਰੀ ਪਹਿਲਾਂ ਮੈਂ ਤੁਹਾਨੂੰ ਇਹਦਾ ਇਹ ਦੱਸ ਦਿੰਦਾ ਕਿ ਇਹਦੇ ਵਿੱਚ ਫੀਚਰਸ ਵਗੈਰਾ ਕੀ ਮਿਲਦੇ ਆ। ਇੱਥੇ ਆਪਣੇ ਕੋਲੇ ਇਨਸਰਟ, ਪੇਜਿਸ ਤੇ ਥੀਮ ਵਗੈਰਾ ਦੇ ਆਪਸ਼ਨ ਆ ਜਾਂਦੇ। ਇਨਸਰਟ ਦੇ ਵਿੱਚ ਟੈਕਸਟ ਬਾਕਸ, ਕੋਈ ਇਮੇਜ ਵਗੈਰਾ ਕਰਨੀ ਹੈ ਤੁਸੀਂ, ਕੋਈ ਐਮਬੈਡਿੰਗ ਕਰਨੀ ਹੈ, ਉਹ ਚੀਜ਼ਾਂ ਕਰ ਸਕਦੇ ਆ। ਐਮਬੈਡਿੰਗ ਦਾ ਮਤਲਬ ਹੈਗਾ ਕਿ ਜੇਕਰ ਤੁਸੀਂ ਕੋਈ ਨਾ ਕੋਈ ਆਪਦੀ ਵੈਬਸਾਈਟ ਤੇ YouTube video ਚਲਾਉਣੀ ਹੈ ਡਾਇਰੈਕਟਲੀ ਆਪਦੀ ਵੈਬਸਾਈਟ ਤੇ, ਇਹ ਨਹੀਂ ਹੈਗਾ ਕਿ ਲਿੰਕ ਤੇ ਕਲਿੱਕ ਕਰਾਂਗੇ ਉਹ YouTube ਤੇ ਰੀਡਾਇਰੈਕਟ ਕਰੂਗੀ, ਉੱਥੇ ਜਾ ਕੇ ਚੱਲੂਗੀ। ਨੋ, ਐਮਬੈਡਿੰਗ ਦੇ ਨਾਲ ਡਾਇਰੈਕਟਲੀ ਤੁਸੀਂ ਆਪਦੀ ਵੈਬਸਾਈਟ ਤੇ ਉਹ ਵਾਲੀ ਵੀਡੀਓ ਚਲਾ ਸਕਦੇ ਆ। ਡਰਾਈਵ ਦਾ ਲਿੰਕ ਵਗੈਰਾ ਵੀ ਤੁਸੀਂ ਸਾਰਾ ਕੁਝ ਐਡ ਕਰ ਸਕਦੇ ਆ। ਫਿਰ ਇੱਥੇ ਤੁਹਾਡੇ ਕੋਲੇ ਕੰਟੈਂਟ ਬਲੌਕਸ ਆ ਜਾਂਦੇ ਕਿ ਤੁਸੀਂ ਕਿੱਦਾਂ ਦੀ ਲੇਆਊਟ ਚਾਹੁੰਦੇ ਹੋ। ਜੇਕਰ ਆਪਾਂ ਕਹਿ ਦਈਏ ਕਿ ਹੁਣ ਜਿਵੇਂ ਆਹ ਹੈਗਾ, ਇੱਥੇ ਆਪਾਂ ਇਸ ਜਗ੍ਹਾ ਤੇ ਕੋਈ ਨਾ ਕੁਝ ਐਡ ਕਰਨਾ ਅਬਾਊਟ ਮੀ ਤੋਂ ਬਾਅਦ। ਹੁਣ ਇੱਥੇ ਆਪਣੇ ਕੋਲੇ ਇਦਾਂ ਜਿਹੜੇ ਆਹ ਸਾਰੇ ਆਪਸ਼ਨ ਦਾ, ਇਹਨਾਂ ਦੇ ਵਿੱਚੋਂ ਕੋਈ ਵੀ ਬਸ ਤੁਸੀਂ drag and ਡ੍ਰੌਪ ਇੱਥੇ ਕਰਨਾ। ਲਓ ਜੀ, ਹੁਣ ਇੱਥੇ ਤੁਸੀਂ ਇੱਥੇ ਟੈਕਸਟ ਵੀ ਐਡ ਕਰ ਸਕਦੇ ਆ, ਤੁਸੀਂ ਇੱਥੇ ਅਪਲੋਡ ਕਰ ਸਕਦੇ ਆ, ਕੋਈ ਇਮੇਜ ਵਗੈਰਾ ਐਡ ਕਰ ਸਕਦੇ ਆ। ਜਿਵੇਂ YouTube ਦਾ ਇੱਥੇ ਆ ਗਿਆ, ਉੱਤੇ ਤੁਸੀਂ YouTube ਦੀ ਵੀਡੀਓ ਵਗੈਰਾ ਵੀ ਕੋਈ ਐਡ ਕਰਨੀ ਆ, ਉਹ ਵੀ ਕਰ ਸਕਦੇ ਆ। ਹੁਣ ਇੱਥੇ ਆਪਾਂ ਜਿਵੇਂ ਸਰਚ ਕਰ ਲਈਏ, ਹੁਣ ਜਿਵੇਂ ਆਹ ਵੀਡੀਓ ਹੈਗੀ ਆ, ਇੱਥੇ ਆਪਾਂ ਇਨਸਰਟ ਤੇ ਕਲਿੱਕ ਕੀਤਾ, ਲਓ ਜੀ ਇੱਥੇ ਐਮਬੈਡ ਹੋ ਗਈ। ਹੁਣ ਇਹਨੂੰ ਤੁਸੀਂ ਇਦਾਂ ਉਸ ਹਿਸਾਬ ਨਾਲ ਵੱਡੀ ਵੀ ਕਰ ਸਕਦੇ ਆ, ਆਪਣੇ ਆਪ ਇਹ ਸਾਰਾ ਕੁਝ ਇੱਥੇ ਰੀਸਾਈਜ਼ ਹੋ ਜਾਊਗਾ। ਇੱਥੇ ਤੁਸੀਂ ਸਿੱਧਾ ਕਰ ਸਕਦੇ ਆ। ਇੱਥੇ ਟੈਕਸਟ ਲਿਖਣਾ, ਤੁਸੀਂ ਟੈਕਸਟ ਲਿਖ ਸਕਦੇ ਆ, ਜਿਵੇਂ ਇਹਦਾ ਟਾਈਟਲ ਹੈਗਾ। ਕਾਫੀ ਜ਼ਿਆਦਾ ਆਪਸ਼ਨਸ ਆ ਜਾਂਦੇ ਆ। ਫਿਰ ਉਸ ਤੋਂ ਅਗਲੀ ਗੱਲ ਆ ਜਾਂਦੀ ਹੈ ਆਪਣੇ ਕੋਲੇ ਪੇਜਿਸ ਦੀ। ਹੁਣ ਇੱਥੇ ਆਪਾਂ ਕੋਈ ਨਾ ਕੋਈ ਅਗਲਾ ਇੱਕ ਪੇਜ ਇੱਥੇ ਡੁਪਲੀਕੇਟ ਵੀ ਕਰ ਸਕਦੇ ਹਾਂ, ਸਬ ਪੇਜ ਬਣਾ ਸਕਦੇ ਹਾਂ। ਕੋਈ ਨਵਾਂ ਪੇਜ ਇੱਥੇ ਕ੍ਰੀਏਟ ਕਰਨਾ, ਬਸ ਇੱਥੇ ਪਲੱਸ ਤੇ ਆਪਣੇ ਕੋਲੇ ਆਪਸ਼ਨ ਆਊਗਾ ਨਿਊ ਪੇਜ। ਨਾਮ ਕੀ ਆ? I don't know, let's see.
ਇਹ ਆ ਗਿਆ। ਹੁਣ ਇੱਕ ਹੋਰ ਆਪਾਂ ਪੇਜ ਕ੍ਰੀਏਟ ਕਰਦੇ ਹਾਂ, sub page, because of course ਇਹਨੂੰ ਸਬ ਪੇਜ ਬਣਾਉਣਾ। ਹੁਣ ਜੇ ਆਪਾਂ ਕਹੀਏ ਕਿ ਆ ਇੱਥੇ ਆਪਣੇ ਕੋਲੇ ਆਪਸ਼ਨ ਹੈਗਾ ਉੱਤੇ ਹੋਮ ਦਾ, ਸਬ ਪੇਜ ਆਰ ਐਨ, ਇੱਥੇ ਤੁਸੀਂ ਹੋਮ ਪੇਜ ਬਣਾ ਸਕਦੇ ਆ, ਡੁਪਲੀਕੇਟ ਪੇਜ ਕਰ ਸਕਦੇ ਆ, ਪ੍ਰੋਪਰਟੀਜ਼ ਵਗੈਰਾ ਆਉਂਦੀਆਂ, ਸਬ ਪੇਜ, ਸਾਰੇ ਇੱਥੇ ਆਪਸ਼ਨ ਹੈਗੇ। ਪਰ ਜੇਕਰ ਤੁਸੀਂ ਹੁਣ ਆਲਰੇਡੀ ਇੱਕ ਸਬ ਪੇਜ ਬਣਾ ਲਿਆ, ਹੁਣ ਜੇ ਸਪੋਜ਼ ਕਰ ਲਈਏ ਆਪਾਂ ਆਲਰੇਡੀ ਇੱਕ ਪੇਜ ਬਣਿਆ ਹੋਇਆ, ਪਰ ਆਪਾਂ ਉਹਦੇ ਵਿੱਚ ਗਾਂਹ ਸਬ ਪੇਜ ਬਣਾਉਣਾ, ਪਰ ਉਹਨੂੰ ਰੈਡੀ ਕਰ ਲਿਆ, ਬਸ ਇਹਨੂੰ drag and drop, ਇੱਥੇ ਜਦੋਂ ਇਹਨੇ ਪੂਰਾ ਬਲੂ ਹੋ ਗਿਆ, ਲਓ ਜੀ ਇਹ ਸਬ ਪੇਜ ਬਣ ਗਿਆ। ਹੁਣ ਇੱਥੇ ਤੁਸੀਂ ਦੇਖ ਰਹੇ ਹੋ ਡ੍ਰੌਪ ਡਾਊਨ ਮੈਨੂ ਬਣ ਗਿਆ, ਉਹ ਚੀਜ਼ਾਂ ਆ ਜਾਂਦੀਆਂ। ਫਿਰ ਥੀਮਸ ਦੇ ਵਿੱਚ ਆਪਣੇ ਕੋਲੇ ਆਪਸ਼ਨ ਆ ਜਾਂਦੀ ਆ ਕਿ ਆਪਾਂ ਜੇਕਰ ਆਪਾਂ ਕਹਿ ਦਈਏ ਕਿ ਹਾਂ ਥੋੜੀ ਜਿਹੀ ਵੱਖਰੀ ਥੀਮ ਲੈ ਕੇ ਆਉਣੀ ਆ, ਉਹ ਸਾਰਾ ਕੁਝ ਹੋ ਸਕਦਾ। ਕਲਰਸ ਵਗੈਰਾ ਚੇਂਜ ਕਰ ਸਕਦੇ ਆ, ਇਹ ਸਾਰੇ ਆਪਸ਼ਨਸ ਹੈਗੇ ਆ। ਜਿਵੇਂ ਆਪਾਂ ਆਹ ਚੂਜ਼ ਕਰ ਲਈਏ, ਲਓ ਜੀ ਨਾਲ ਲੱਗਮੀ ਥੀਮ ਚੇਂਜ ਹੋ ਗਈ। ਇੱਥੇ ਆਪਾਂ ਨੈਵੀਗੇਸ਼ਨ ਮੈਥਡ ਟੌਪ ਰੱਖਿਆ ਹੋਇਆ ਕਿਉਂਕਿ ਮੋਸਟਲੀ ਵੈਬਸਾਈਟਸ ਟੌਪ ਹੀ ਯੂਜ਼ ਕਰਦੀਆਂ, ਨਹੀਂ ਤਾਂ ਆਪਣੇ ਕੋਲੇ ਇੱਥੇ ਹੋਰ ਆਪਸ਼ਨ ਵੀ ਹੈਗਾ। ਹੋਰ ਆਪਸ਼ਨ ਇੱਥੇ ਆਪਣੇ ਕੋਲੇ ਸਾਈਡ ਤੇ ਹੈਗਾ ਕਿ ਜਿਵੇਂ ਇੱਥੇ ਆ ਜਾਂਦਾ ਆਪਾਂ ਉਹ ਫਿਰ ਇੱਥੇ ਇਹ ਵਾਲਾ ਆਪਸ਼ਨ ਆ ਜਾਂਦਾ। ਕਾਫੀ ਵੈਬਸਾਈਟ ਤੇ ਤੁਸੀਂ ਇਹ ਦੇਖਿਆ ਹੋਊਗਾ, ਐਨੀਮੇਸ਼ਨਸ ਵਗੈਰਾ ਸਭ ਕੁਝ ਆ ਜਾਂਦੀਆਂ, ਉਹ ਤੁਸੀਂ ਇੱਥੇ ਸਾਰਾ ਕੁਝ ਆਪਦੇ ਅਕੋਰਡਿੰਗਲੀ ਚੈੱਕ ਕਰ ਸਕਦੇ ਹੋ। ਹੁਣ ਇੱਥੇ ਤੁਸੀਂ ਬ੍ਰਾਂਡ ਇਮੇਜਸ ਦੇ ਵਿੱਚ ਲੋਗੋ, ਫੈਵੀਕੌਨ ਵਗੈਰਾ, ਫੈਵੀਕੌਨ ਬੇਸਿਕਲੀ ਜਿਹੜਾ ਆਪਣੇ ਸਰਚ ਦੇ ਵਿੱਚ ਨਾਲ ਥੋੜ੍ਹਾ ਲੋਗੋ ਬਣਿਆ ਹੁੰਦਾ, ਉਹ ਚੀਜ਼ ਆ ਗਈ। ਵਿਊ ਟੂਲਸ ਵਗੈਰਾ, ਇਹਦੇ ਕਾਫੀ ਜ਼ਿਆਦਾ ਆਪਸ਼ਨ ਆ ਜਾਂਦੇ। ਜੇ ਤੁਸੀਂ ਹੁਣ ਆਪਦਾ ਕੋਈ ਕਸਟਮ ਡੋਮੇਨ ਬਣਾਉਣਾ, ਉਹ ਬਣਾ ਸਕਦੇ ਆ। ਜੇ ਆਲਰੇਡੀ ਤੁਹਾਡੇ ਕੋਲ ਡੋਮੇਨ ਵਗੈਰਾ ਹੈਗਾ, ਉਹ ਚੀਜ਼ਾਂ ਤੁਸੀਂ ਇੱਥੇ ਕਨੈਕਟ ਕਰ ਸਕਦੇ ਆ। ਐਨਾਲਿਟਿਕਸ ਵਗੈਰਾ ਸਾਰਾ ਕੁਝ ਦੇਖ ਸਕਦੇ ਆ। ਇਹ ਤੇ ਐਨੇਬਲ ਕਰਨਾ ਪਊਗਾ ਬਟ ਪਬਲਿਸ਼ ਕਰਨ ਤੋਂ ਬਾਅਦ। ਫਿਰ ਇੱਥੇ ਆਪਣੇ ਕੋਲੇ ਪ੍ਰੀਵਿਊ ਦਾ ਬਟਨ ਹੈਗਾ। ਜਦੋਂ ਪ੍ਰੀਵਿਊ ਤੇ ਕਲਿੱਕ ਕਰਤਾ, ਆਪਾਂ ਸਾਰੀ ਇਹ ਵੈਬਸਾਈਟ ਦੇਖ ਸਕਦੇ ਹਾਂ, ਜਿਵੇਂ ਆਹ ਆਪਾਂ ਗੱਲ ਕਰਦੇ ਸੀ। ਲਓ ਜੀ, ਇੱਥੇ ਹੀ ਡਾਇਰੈਕਟਲੀ ਵੀਡੀਓ ਪਲੇ ਹੋ ਗਈ, ਇਹ ਐਮਬੈਡਿੰਗ ਹੋ ਗਈ। ਹੁਣ ਜੇਕਰ ਆਪਾਂ ਕਹਿ ਲਈਏ ਕਿ ਹਾਂ ਆਪਾਂ ਦੇਖਣਾ ਕਿ ਐਕਚੁਅਲ ਦੇ ਵਿੱਚ ਇਹ ਵਾਲੀ ਵੈਬਸਾਈਟ ਆਪਾਂ ਜਿਹੜੀ ਹੁਣੇ ਕ੍ਰੀਏਟ ਕੀਤੀ ਹੈ, ਇਹ ਫੋਨ ਤੇ ਕਿੱਦਾਂ ਦੀ ਲੱਗੂਗੀ, ਕੰਪਿਊਟਰ ਤੇ ਕਿੱਦਾਂ ਦੀ ਲੱਗੂਗੀ, ਟੀਵੀ ਵਗੈਰਾ ਤੇ ਜਾਂ ਟੈਬਲੇਟ ਵਗੈਰਾ ਤੇ ਕਿੱਦਾਂ ਦੀ ਲੱਗੂਗੀ, ਉਹ ਸਾਰੇ ਆਪਣੇ ਕੋਲੇ ਆਪਸ਼ਨਸ ਹੈਗੇ ਆ। ਬਸ ਇੱਥੇ ਆਪਣੇ ਕੋਲੇ ਥੱਲੇ ਆਹ ਵਾਲਾ ਸਾਰੇ ਆਪਣੇ ਕੋਲੇ ਆਪਸ਼ਨਸ ਆ ਜਾਂਦੇ ਆ। ਇਹਦੇ ਫੋਨ ਤੇ ਕਲਿੱਕ ਕਰਾਂਗੇ, ਲਓ ਜੀ ਇਹ ਵਾਲੀ ਆਪਣੇ ਕੋਲੇ ਇਦਾਂ ਦਾ ਪ੍ਰੀਵਿਊ ਆ ਜਾਊਗਾ ਫੋਨ ਵਾਸਤੇ, ਤੇ ਇੱਥੇ ਫਿਰ ਆਟੋਮੈਟਿਕਲੀ ਇਹਨੇ ਲੈਫਟ ਸਾਈਡ ਤੇ ਲੈ ਜਾਣਾ ਇਹਨੂੰ। ਫਿਰ ਜੇ ਟੈਬਲੇਟ ਤੇ ਯੂਜ਼ ਕਰਦੇ ਆ, ਲਓ ਜੀ ਆ ਟੈਬਲੇਟ ਤੇ ਆ ਗਈ। ਜੇ ਕੰਪਿਊਟਰ ਤੇ ਯੂਜ਼ ਕਰਦੇ ਪਏ ਆ ਤੇ ਫਿਰ ਆ ਫੁੱਲ ਇਦਾਂ ਦੀ ਆ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਤੁਸੀਂ ਇਦਾਂ ਚੈੱਕ ਕਰ ਸਕਦੇ ਆ। ਵਰਜ਼ਨ ਹਿਸਟਰੀ ਦੇ ਵਿੱਚ ਜਿੰਨੀਆਂ ਵੀ ਤੁਸੀਂ ਹਾਲੇ ਤੱਕ ਚੇਂਜਸ ਕੀਤੀਆਂ, ਉਹ ਸਾਰੀਆਂ ਦੀਆਂ ਸਾਰੀਆਂ ਇੱਥੇ ਤੁਸੀਂ ਦੇਖ ਸਕਦੇ ਆ। ਉਹਦੇ ਨਾਲ ਪਤਾ ਲੱਗ ਜਾਂਦਾ ਕਿ ਹਾਂ ਤੁਸੀਂ ਕਿਹੜੇ ਸਟੈਪਸ ਫੋਲੋ ਕੀਤੇ ਸੀ। ਆ ਵਰਜ਼ਨ ਹਿਸਟਰੀ ਤੇ ਕਲਿੱਕ ਕੀਤਾ ਤੇ ਉਸ ਤੋਂ ਬਾਅਦ ਆਪਣੇ ਕੋਲੇ ਆਹ ਆ ਗਏ ਕਿ ਆਪਾਂ ਵੀ ਆਹ ਸਾਰਾ ਕੁਝ ਇਹਦੇ ਵਿੱਚ ਕੀਤਾ ਤੇ ਇਹਨੇ ਆਪਾਂ ਨੂੰ ਸਾਰਾ ਕੁਝ ਉਵੇਂ ਦਿਖਾ ਦੇਣਾ। ਇੱਥੇ ਕਰ ਸਕਦੇ ਹਾਂ ਰੀਸਟੋਰ ਦਿਸ ਸਾਈਟ ਵਰਜ਼ਨ ਜਾਂ ਦਿਸ ਪੇਜ ਵਰਜ਼ਨ, ਉਹ ਆਪਾਂ ਸਾਰਾ ਕੁਝ ਇੱਥੇ ਆਪਣੇ ਕੋਲੇ ਆਪਸ਼ਨ ਆ ਜਾਂਦੇ। ਫਿਰ ਹੁਣ ਆਪਾਂ ਕਹਿ ਲਈਏ ਕਿ ਸਾਰਾ ਕੁਝ ਰੈਡੀ ਹੋ ਗਿਆ, ਤੁਸੀਂ ਜੋ ਚਾਹੁੰਦੇ ਸੀਗੇ ਉਹ ਸਭ ਕੁਝ ਹੋ ਗਿਆ। ਹੁਣ ਗੱਲ ਆਉਂਦੀ ਆ ਪਬਲਿਸ਼ ਕਰਨ ਦੀ ਤੇ ਲੋਕਾਂ ਨਾਲ ਸ਼ੇਅਰ ਕਰਨ ਦੀ। ਫਿਰ ਹੁਣ ਜਿਵੇਂ ਆ ਤੁਸੀਂ ਦੇਖ ਰਹੇ ਆ ਕਿ ਇੱਥੇ ਕਾਪੀ ਨਹੀਂ ਕਰ ਸਕਦੇ ਕਿ ਭਈ ਇਹ ਤਾਂ ਗ੍ਰੇ ਆਊਟ ਹੋਇਆ ਪਿਆ, ਆਪਾਂ ਲਿੰਕ ਕਿਵੇਂ ਕਾਪੀ ਕਰੀਏ, ਕਿਉਂਕਿ ਇਹ ਪਬਲਿਸ਼ ਨਹੀਂ ਕੀਤੀ ਹੋਈ, ਇਸ ਕਰਕੇ ਸ਼ੇਅਰ ਨਹੀਂ ਕਰ ਸਕਦੇ। ਹਾਂ, ਜੇ ਤੁਸੀਂ ਇਹ ਵਾਲੀ ਵੈਬਸਾਈਟ ਕਿਸੇ ਨਾਲ ਸ਼ੇਅਰ ਕਰਨੀ ਹੈ ਜੋ ਤੁਹਾਡੀ ਐਡੀਟਿੰਗ ਦੇ ਵਿੱਚ ਤੁਹਾਨੂੰ ਹੈਲਪ ਕਰੂਗੀ, ਮੈਨੇਜ ਕਰਨ ਦੇ ਵਿੱਚ ਹੈਲਪ ਕਰੂ ਕੋਈ ਨਾ ਕੋਈ, ਫਿਰ ਤੁਸੀਂ ਸ਼ੇਅਰ ਵਿਦ ਅਦਰਸ ਦੇ ਨਾਲ ਕਲਿੱਕ ਕਰਕੇ ਉਹਦੇ ਤੁਹਾਡੇ ਕੋਲੇ ਸਾਰੇ ਆਪਸ਼ਨਸ ਆ ਜਾਣਗੇ। ਹੁਣ ਜੇ ਆਪਾਂ ਪਬਲਿਸ਼ ਤੇ ਕਲਿੱਕ ਕਰੀਏ ਫਿਰ ਇੱਥੇ ਵੈਬਸਾਈਟ ਦਾ ਨਾਮ ਆਪਾਂ ਨੂੰ ਦੇਣਾ ਪਊਗਾ, ਵੈਬ ਐਡਰੈਸ। ਹੁਣ ਇਹ ਹੋ ਗਿਆ ਆਪਣੇ ਕੋਲੇ। ਜੇ ਆਪਣੇ ਕੋਲੇ ਆਲਰੇਡੀ ਕੋਈ ਨਾ ਕੋਈ ਡੋਮੇਨ ਹੈਗਾ, ਆਪਾਂ ਉਹ ਵੀ ਇੱਥੇ ਯੂਜ਼ ਕਰ ਸਕਦੇ ਹਾਂ, ਬਟ ਜੇ ਨਹੀਂ ਫਿਰ ਇੱਥੇ ਇਹਨੂੰ ਯੂਜ਼ ਕਰਨਾ ਜੀ sites.google.com view, ਆਪਣਾ ਜੋ ਵੀ ਆਪਾਂ ਨਾਮ ਰੱਖਿਆ ਉਹ ਚੀਜ਼ ਹੋਊਗੀ। ਇੱਥੇ ਬਸ ਪਬਲਿਸ਼ ਤੇ ਕਲਿੱਕ ਕਰਾਂਗੇ ਤੇ ਉਸ ਤੋਂ ਬਾਅਦ ਲਓ ਜੀ, ਇੱਥੇ ਇਹਨੇ ਕਰ ਦੇਣਾ ਪਬਲਿਸ਼। ਇਹ ਹੋ ਗਈ ਪਬਲਿਸ਼। ਤੇ ਹੁਣ ਜਦੋਂ ਤੁਸੀਂ ਇੱਥੇ ਜਾਓਗੇ, ਲਓ ਜੀ, ਆਹ ਹੋ ਗਿਆ ਕਾਪੀ ਲਿੰਕ। ਲਓ ਜੀ, ਆਪਾਂ ਇਨਕੋਗਨੀਟੋ ਮੋਡ ਖੋਲ ਲਿਆ, ਇਹਦੇ ਵਿੱਚ ਆਪਾਂ ਵੈਬਸਾਈਟ ਓਪਨ ਕਰਦੇ ਹਾਂ। ਲਓ ਜੀ, ਇਹ ਵੈਬਸਾਈਟ ਖੁੱਲ ਗਈ ਤੇ ਇਹਦੇ ਵਿੱਚ ਆਫ ਕੋਰਸ ਵੀਡੀਓ ਵਗੈਰਾ ਵੀ ਚੱਲੂਗੀ। ਇਹ ਮੈਥਡ ਪਰਫੈਕਟ ਹੈਗਾ ਸਟੂਡੈਂਟਸ ਵਾਸਤੇ, ਸਮਾਲ ਪੋਰਟਫੋਲੀਓਜ਼ ਜਾਂ ਫਿਰ ਕੋਈ ਸਮਾਲ ਬਿਜ਼ਨੈਸਸ ਵਗੈਰਾ ਵਾਸਤੇ, ਉਹਨਾਂ ਵਾਸਤੇ ਇਹ ਪਰਫੈਕਟ ਹੈਗਾ ਜਿਹੜੇ ਸਿਰਫ ਸਟਾਰਟ ਆਊਟ ਕਰਦੇ ਪਏ ਆ ਤੇ ਉਹਨਾਂ ਕੋਲੇ ਬਜਟ ਵਗੈਰਾ ਇੰਨਾ ਖਾਸ ਹੈ ਨਹੀਂਗਾ। ਹੁਣ ਇਹਦੇ ਵਿੱਚ ਤੁਹਾਡੇ ਨਾ ਹੀ ਡੋਮੇਨ ਦੇ ਪੈਸੇ ਲੱਗੇ, ਨਾ ਹੀ ਹੋਸਟਿੰਗ ਦੇ ਪੈਸੇ ਲੱਗੇ, ਸਭ ਕੁਝ ਫ੍ਰੀ ਪਲਾਨ ਦੇ ਵਿੱਚ ਇਨਕਲੂਡਡ ਆ। ਸੈਕੰਡ ਆਪਸ਼ਨ carrd.co, ਜਿੱਥੇ ਤੁਸੀਂ ਵਨ ਪੇਜ ਬਿਊਟੀਫੁਲ ਵੈਬਸਾਈਟਸ ਬਣਾ ਸਕਦੇ ਹੋ, ਉਹ ਵੀ ਫ੍ਰੀ ਦੇ ਵਿੱਚ। ਸਾਈਨ ਇਨ ਕਰਨਾ ਪਊਗਾ। ਇੱਥੇ ਤੁਹਾਡੇ ਕੋਲੇ ਆਪਸ਼ਨ ਆ ਜਾਂਦਾ ਚੂਜ਼ ਅ ਸਟਾਰਟਿੰਗ ਪੁਆਇੰਟ। ਫਿਰ ਇੱਥੇ ਤੁਹਾਡੇ ਕੋਲੇ ਬਹੁਤ ਹੀ ਜ਼ਿਆਦਾ ਟੈਂਪਲੇਟਸ ਆ ਜਾਂਦੀਆਂ। ਤੁਸੀਂ blank page we of course select ਕਰ ਸਕਦੇ ਆ, ਬਾਕੀ ਟੈਂਪਲੇਟ ਚੂਜ਼ ਕਰਨੀ ਆ ਉਹ ਤੁਹਾਡੀ ਮਰਜ਼ੀ ਆ। ਜਿਵੇਂ ਹੁਣ ਆਪਾਂ ਇਹ ਵਾਲੀ ਸਿਲੈਕਟ ਕਰ ਲੈਂਦੇ ਆ। ਇਹਦੇ ਸਿਲੈਕਟ ਕਰਕੇ ਤੁਹਾਨੂੰ ਇੱਥੇ ਆਟੋਮੈਟਿਕਲੀ ਇਹਨੇ ਸਾਰਾ ਕੁਝ ਦੱਸ ਦੇਣਾ, ਇਨਸਟਰਕਸ਼ਨਸ। ਬੇਸਿਕਲੀ ਆਪਾਂ ਨੂੰ ਇਨਸਟਰਕਸ਼ਨਸ ਤਾਂ ਚਾਹੀਦੀਆਂ ਹੀ ਹੁੰਦੀਆਂ ਨਾ, ਸਾਰੀਆਂ ਇਨਸਟਰਕਸ਼ਨਸ ਇਹਨੇ ਦੇ ਦੇਣੀਆਂ ਤੇ ਫਿਰ ਇੱਥੇ ਆਪਾਂ ਆਪਦਾ ਸਾਰਾ ਕੁਝ ਜੋ ਵੀ ਇੱਥੇ ਐਡ ਵਗੈਰਾ ਕਰਨਾ। ਹੁਣ ਇਹਦੇ ਵਿੱਚ ਸਿਰਫ ਇੱਕੋ ਚੀਜ਼ ਹੈ ਕਿ ਤੁਸੀਂ ਸਿਰਫ ਇਹਦੇ ਇੱਕ ਹੀ ਪੇਜ ਬਣਾ ਸਕਦੇ ਆ ਫ੍ਰੀ ਦੇ ਵਿੱਚ, ਪਲੱਸ ਇਹਦੇ ਵਿੱਚ carrd.co ਤੁਹਾਡਾ ਡੋਮੇਨ ਹੋਊਗਾ। ਇਹੀ ਡਾਊਨਸਾਈਡ ਆ, ਬਾਕੀ ਮੈਂ ਕਹਿੰਦਾ ਸਾਰੇ ਅਪ ਹੀ ਆ। ਅੱਛਾ, ਇੱਥੇ ਆਪਣੇ ਕੋਲੇ ਫਿਰ ਪ੍ਰੀਵਿਊ ਦੇ ਆਪਸ਼ਨਸ ਵੀ ਆ ਜਾਂਦੇ ਆ ਇਦਾਂ ਕਿ ਅੱਛਾ ਕਿਵੇਂ ਦੀ ਆਪਣੀ ਵੈਬਸਾਈਟ ਵਗੈਰਾ ਲੱਗੂਗੀ। ਇੱਥੇ ਆਪਾਂ ਪ੍ਰੋਪਰ ਪਲੇ ਵੀ ਕਰ ਸਕਦੇ ਹਾਂ ਕਿ ਐਨੀਮੇਸ਼ਨ ਵਗੈਰਾ ਕਿੱਦਾਂ ਦੇ ਲੱਗਣਗੇ ਜਦੋਂ ਵੈਬਸਾਈਟ ਆਪਣੀ ਸਟਾਰਟ ਹੋਊਗੀ। ਇੱਥੇ ਆਪਾਂ ਸੇਵ ਕਰ ਸਕਦੇ ਹਾਂ, ਪਲੱਸ ਪਬਲਿਸ਼ ਵਗੈਰਾ, ਸਟਾਰਟ ਓਵਰ, ਬੈਕਗ੍ਰਾਉਂਡ ਪੇਜ, ਕਾਫੀ ਜ਼ਿਆਦਾ ਇੱਥੇ ਆਪਣੇ ਕੋਲੇ ਆਪਸ਼ਨਸ ਆ ਜਾਂਦੇ ਆ। ਤੁਸੀਂ ਮਾੜਾ ਇਹਨੂੰ ਇੱਕ ਵਾਰੀ ਐਕਸਪਲੋਰ ਕਰਕੇ ਦੇਖਿਓ। ਹਾਂਜੀ, ਜੇਕਰ ਤੁਹਾਨੂੰ ਥੋੜੀ ਬਹੁਤੀ coding ਵਗੈਰਾ ਆਉਂਦੀ ਹੈ ਤੇ ਫਿਰ GitHub Pages ਤੋਂ ਵਧੀਆ ਮੈਂ ਕਹਿੰਦਾ ਹੋਰ ਕੁਝ ਨਹੀਂ ਮਿਲ ਸਕਦਾ। pages.github.com ਤੇ ਆਪਾਂ ਜਾਵਾਂਗੇ ਤੇ ਇੱਥੇ ਆਪਣੇ ਕੋਲੇ ਸਾਰੇ ਤੇ ਸਾਰੀ ਇਹਨੇ ਆਪ ਹੀ ਆਪਾਂ ਨੂੰ ਸਾਰਾ ਦੱਸੀ ਜਾਣਾ ਕਿ ਹਾਂ ਕਿਵੇਂ ਕਰਨਾ, ਕੀ ਸਾਰਾ ਕੁਝ ਹੈਗਾ। ਸਾਰੇ ਆਪਣੇ ਕੋਲੇ ਆਪਸ਼ਨਸ ਆ ਜਾਂਦੇ ਆ। ਯੂਜ਼ਰ ਜਾਂ ਆਰਗੇਨਾਈਜੇਸ਼ਨ ਸਾਈਟ ਚਾਹੀਦੀ ਹੈ ਜਾਂ ਪ੍ਰੋਜੈਕਟ ਸਾਈਟ ਚਾਹੀਦੀ ਹੈ। ਆਪਾਂ ਯੂਜ਼ਰ ਔਰ ਆਰਗੇਨਾਈਜੇਸ਼ਨ ਸਾਈਟ ਤੇ ਜਾਂਦੇ ਆ। ਇੱਥੇ ਆਪਣੇ ਕੋਲੇ ਹੁਣ ਇਹਨੇ ਸਾਰੇ ਸਟੈਪਸ ਦੱਸਤੇ ਕਿ ਕਿਵੇਂ ਕਰਨੇ ਆ। ਕ੍ਰੀਏਟ ਨਿਊ ਰਿਪੋਜ਼ਿਟਰੀ, ਇਹਨੇ ਆਪਾਂ ਨੂੰ ਸਾਰੇ ਦੱਸਤਾ ਕਿ ਕਿਸ ਹਿਸਾਬ ਨਾਲ ਬਣਾਉਣੀ ਹੈ। ਫਿਰ ਉਸ ਤੋਂ ਬਾਅਦ ਆਪਾਂ ਐਲੀਮੈਂਟ ਕਿਹੜੇ ਚੂਜ਼ ਕਰਦੇ ਆ, ਟਰਮੀਨਲ ਕਰਨਾ, GitHub desktop ਜਾਂ ਮੈਨੂੰ ਪਤਾ ਹੀ ਹੈ ਨਹੀਂ ਕਿ ਭਈ ਕਿਹੜਾ ਹੈਗਾ। ਉਹਦੇ ਵਿੱਚ ਆਪਣੇ ਕੋਲੇ ਸਾਰੇ ਆਪਸ਼ਨਸ ਆ ਜਾਣੇ ਨੇ, ਸਾਰਾ ਕੁਝ ਇਹਨੇ ਆਪਾਂ ਨੂੰ ਆਪ ਹੀ ਦੱਸ ਦੇਣਾ ਕਿ ਹਾਂ ਕਿਵੇਂ ਆ। ਹੁਣ ਇਹਦੇ ਵਿੱਚ ਬਸ ਗੱਲ ਇਹੀ ਹੈ ਕਿ ਜੇਕਰ ਤੁਹਾਨੂੰ coding ਵਗੈਰਾ ਆਉਂਦੀ ਹੈ ਫਿਰ ਤੁਹਾਡੇ ਵਾਸਤੇ ਇਹ ਚੀਜ਼ ਆ। ਤੁਸੀਂ ਇੱਥੇ CSS ਜਾਂ ਫਿਰ HTML files ਨੂੰ ਪੁਸ਼ ਕਰ ਸਕਦੇ ਆ ਇਸ ਵੈਬਸਾਈਟ ਦੇ ਉੱਤੇ। ਤੁਸੀਂ ਆਪਦਾ ਕਸਟਮ ਡੋਮੇਨ ਵੀ ਬਣਾ ਸਕਦੇ ਆ, ਆਪਸ਼ਨਲ ਆ, ਮਰਜ਼ੀ ਤੁਹਾਡੀ ਆ, ਕਰ ਸਕਦੇ ਆ, ਆਪਸ਼ਨ ਹੈਗਾ ਇੱਥੇ। ਇਹ ਫ੍ਰੀ ਆਫ ਕਾਸਟ ਕਰ ਸਕਦੇ ਆ ਤੇ ਨਾਲੇ ਇਹ ਪੂਰੇ ਵਰਲਡ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਡਿਵੈਲਪਰਸ ਹੈਗੇ ਉਹ ਯੂਜ਼ ਕਰਦੇ ਆ। ਹੁਣ ਤੁਹਾਨੂੰ ਪਤਾ ਹੀ ਹੈ GitHubs ਦੇ ਜਿਹੜੇ ਪੇਜਸ ਵਗੈਰਾ ਇੰਨੇ ਆਪਾਂ ਦੇਖਦੇ ਆ ਜਿੰਨੇ ਵੀ ਹੁੰਦੇ, ਉਹ ਸਾਰੇ ਇਸੇ ਤਰੀਕੇ ਨਾਲ ਬਣੇ ਹੋਏ ਆ। ਮੈਂ ਕਹਿੰਦਾ ਹੈਗਾ ਹੀ ਇਹ ਟੌਪ ਕਲਾਸ ਆ, ਬਟ ਜੇਕਰ ਤੁਹਾਨੂੰ HTML ਜਾਂ ਫਿਰ ਲੈਂਗੁਏਜ ਵਗੈਰਾ ਕੋਈ ਨਾ ਕੋਈ ਆਉਂਦੀ ਹੈ, coding ਆਉਂਦੀ ਹੈ, ਫਿਰ ਤੁਹਾਡੇ ਵਾਸਤੇ ਇਹ ਆਪਸ਼ਨ ਆ। ਇੱਕ ਹੈਕ ਦੱਸਾਂ ਸੋਰਟ ਆਫ, AI ਨੂੰ ਯੂਜ਼ ਕਰਕੇ ਤੁਸੀਂ ਬੜੇ ਵਧੀਆ ਆਈਡੀਆਜ਼ ਵਗੈਰਾ ਲੈ ਸਕਦੇ ਆ, ਬਹੁਤ ਜ਼ਿਆਦਾ ਚੀਜ਼ ਘੈਂਟ ਆ, ਬਟ ਬੀ ਕੌਸ਼ੀਅਸ। ਹੁਣ ਇੱਥੇ ਕਰਨਾ ਕੀ ਆ, durable.co ਜਾਂ ਫਿਰ Wix ADI, ਇਹ ਵਾਲੀਆਂ ਤੁਸੀਂ AI tools ਨੂੰ ਤੁਸੀਂ ਯੂਜ਼ ਕਰ ਸਕਦੇ ਆ ਵੈਬਸਾਈਟ ਬਣਾਉਣ ਵਾਸਤੇ। ਇੱਥੇ ਬਸ ਤੁਸੀਂ ਥੋੜ੍ਹੀ ਜਿਹੀ ਡਿਟੇਲ ਭਰਨੀ ਆ ਤੇ ਨਾਲ ਲੱਗਵੇਂ ਤੁਸੀਂ ਇੰਸਟੈਂਟਲੀ ਉਹ ਵੈਬਸਾਈਟ ਬਣਾ ਸਕਦੇ ਆ। ਹੁਣ ਇਹਦੇ ਵਿੱਚ ਗੱਲ ਇਹ ਹੈ ਕਿ ਜਦੋਂ ਤੁਸੀਂ ਪਬਲਿਸ਼ ਕਰਨ ਜਾਓਗੇ, ਇੱਥੇ ਨਾਲ ਲੱਗਵੇਂ ਪੇ ਵਾਲ ਆਇਆ ਨਹੀਂ ਹੈ ਕਿ ਹਾਂ ਭਈ ਤੁਸੀਂ ਪੈਸੇ ਭਰੋ, ਰਾਈਟ? ਆਪਾਂ ਪੈਸੇ ਭਰਨੇ ਨਹੀਂ। ਹੁਣ ਇੱਥੇ ਆਪਾਂ ਕਰਨਾ ਕੀ ਹੈ, ਹੁਣ ਤੁਸੀਂ ਇਹ ਤੋਂ ਲੇਆਊਟ ਦਾ ਆਈਡੀਆ ਲੈ ਲਓ ਸਾਰਾ ਦਾ ਸਾਰਾ, ਤੇ ਫਿਰ ਉਸ ਤੋਂ ਬਾਅਦ ਤੁਸੀਂ ਆਪਦੀਆਂ Google Sites ਦੇ ਉੱਤੇ ਜਾ ਕੇ ਸੇਮ ਐਗਜ਼ੈਕਟ ਆਈਡੀਆ ਤੁਸੀਂ ਕਾਪੀ ਪੇਸਟ ਕਰ ਸਕਦੇ ਆ। ਉਹਦੇ ਨਾਲ ਤੁਹਾਡੀ ਵੈਬਸਾਈਟ ਫ੍ਰੀ ਦੇ ਵਿੱਚ ਇੱਕਦਮ ਮੈਂ ਕਹਿੰਦਾ ਟੌਪ ਕਲਾਸ ਵਾਲੀ ਬਣ ਗਈ, ਕਿਉਂਕਿ ਤੁਸੀਂ ਆਈਡੀਆ ਜਿਹੜਾ ਹੈਗਾ ਉਹ ਪ੍ਰੋਪਰ ਪੇਡ ਵਾਲੀ ਵੈਬਸਾਈਟ ਤੋਂ ਲਿਆ, ਬਟ ਤੁਸੀਂ ਪੇ ਨਹੀਂ ਕੀਤਾ ਫੁੱਲ ਪਬਲਿਸ਼ ਕਰਨ ਵਾਸਤੇ। ਸੋ ਆਈ ਮੀਨ, ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਇਹ ਘਪਲਾ ਹੈਗਾ, ਕੁਝ ਨਹੀਂ ਹੈਗਾ। ਤੁਸੀਂ ਇਨਸਪੀਰੇਸ਼ਨ ਲੈ ਰਹੇ ਆ ਸੌਰਟ ਆਫ, ਕਿਉਂਕਿ ਉਹ ਕਿਹੜਾ ਫਿਰ ਉਸ ਤੋਂ ਬਾਅਦ ਪਬਲਿਸ਼ ਹੋ ਰਹੀ ਹੈ, ਰਾਈਟ? ਉਹ ਚੀਜ਼ ਤੁਸੀਂ ਕਰ ਸਕਦੇ ਆ, ਆਪਦੀ ਮਰਜ਼ੀ ਆ, ਕਰਨਾ ਕਿ ਨਹੀਂ ਤੁਹਾਡੇ ਤੇ ਆ। ਇਹ ਆਈਡੀਆ ਘੈਂਟ ਲੱਗਿਆ ਮੈਨੂੰ ਮਾੜਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਜੇਕਰ ਤੁਸੀਂ ਵੈਬਸਾਈਟ ਬਿਲਡ ਕਰਨਾ ਚਾਹੁੰਦੇ ਸੀਗੇ ਉਹ ਵੀ ਫ੍ਰੀ ਦੇ ਵਿੱਚ, ਫਿਰ ਮੈਂ ਕਹਿੰਦਾ ਇਹ ਵਾਲੇ ਟੂਲਸ ਬਹੁਤ ਜ਼ਿਆਦਾ ਤੁਹਾਡੀ ਹੈਲਪ ਕਰਨਗੇ, ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਹੁਣ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਤੁਸੀਂ ਇਹ ਦੱਸਿਓ ਕਿ ਤੁਸੀਂ ਬਿਜ਼ਨਸ ਵੈਬਸਾਈਟਸ ਵਾਸਤੇ ਇੰਟਰਸਟ ਸ਼ੋ ਕਰੋਗੇ ਕਿ ਨਹੀਂ, ਕਿ ਜੇਕਰ ਤੁਹਾਡਾ ਮਨ ਹੈਗਾ ਉਹ ਵਾਲੀ ਚੀਜ਼ ਵਾਸਤੇ, ਤੇ ਫਿਰ ਮੈਨੂੰ ਮਾੜਾ ਜਿਹਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਫਿਰ ਆਪਾਂ ਇੱਕ Part 2 ਵੀ ਲੈ ਕੇ ਆ ਸਕਦੇ ਹਾਂ, ਜਿੱਥੇ ਪੋਰਟਫੋਲੀਓ, ਆਨਲਾਈਨ ਸਟੋਰ ਵਗੈਰਾ ਸਾਰੀ ਚੀਜ਼ ਬਾਰੇ ਦੱਸਾਂਗੇ, ਉਹ ਵੀ without any coding. Like, comment, share and subscribe ਕਰ ਲਓ tech with gurventure ਨੂੰ ਇਦਾਂ ਦੇ ਪਾਵਰਫੁਲ ਫ੍ਰੀ ਟੂਲਸ ਵਗੈਰਾ ਵਾਸਤੇ। ਆਪਾਂ ਆਈਫੋਨ ਦੀਆਂ ਵੀਡੀਓਜ਼ ਬਣਾਉਂਦੇ ਆ, ਐਂਡਰੋਇਡ ਸੂਨ ਇਨਫ ਮੈਂ ਬਾਏ ਕਰੂੰਗਾ ਤੇ ਫਿਰ ਆਪਾਂ ਐਂਡਰੋਇਡ ਦੇ ਉੱਤੇ ਵੀ ਲੈ ਕੇ ਆਵਾਂਗੇ ਸਾਰੀਆਂ ਵੀਡੀਓਜ਼, ਆਈਪੈਡ ਦੇ ਉੱਤੇ ਵੀ ਆ ਰਹੀਆਂ ਤੇ ਨਾਲੇ ਆਪਾਂ ਵਿੰਡੋਜ਼ ਦੇ ਉੱਤੇ ਵੀ ਇਹ ਚੀਜ਼ਾਂ ਸਟਾਰਟ ਕਰਤੀਆਂ ਹੁਣ। ਤੇ ਫਿਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਇਦਾਂ ਦੇ ਪਾਵਰਫੁਲ ਟੂਲਸ ਮਿਸ ਨਾ ਕਰੋ। ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੰਗਾ, ਸਤਿ ਸ਼੍ਰੀ ਅਕਾਲ, ਰੱਬ ਰਾਖਾ।